ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਪਟਨਾ ਸਾਹਿਬ ਵਿਖੇ ਹੈ। ਇਹ ਜੋ ਪਟਨਾ ਸਾਹਿਬ ਦਾ ਮੇਨ ਗੁਰੂ ਘਰ ਹੈ, ਜਿਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ ਸੀ, ਉਸ ਸਥਾਨ ਤੋਂ ਲਗਭਗ ਚਾਰ ਪੰਜ ਕਿਲੋਮੀਟਰ ਹੀ ਦੂਰੀ ਤੇ ਹੈ। ਔਰ ਇਹ ਜੋ ਗੁਰੂ ਘਰ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੈ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਸਨ, ਉਹਨਾਂ ਨੇ ਚਰਨ ਪਾਏ ਸੀ। ਸੋ ਜੋ ਬਾਕੀ ਇੱਥੇ ਦਾ ਜੋ ਇਤਿਹਾਸ ਹੈ, ਉਹ ਅੰਦਰ ਬਾਬਾ ਜੀ ਹਨ। ਉਹ ਸੰਗਤਾਂ ਜੋ ਵੀ ਆਉਂਦੀਆਂ ਹਨ ਗੁਰੂ ਘਰ ਵਿੱਚ, ਉਹਨਾਂ ਸਾਰਿਆਂ ਨੂੰ ਹੀ ਇਤਿਹਾਸ ਸੁਣਾਉਂਦੇ ਹਨ। ਸੋ ਅਸੀਂ ਵੀ ਅੰਦਰ ਚੱਲ ਕੇ ਬਾਬਾ ਜੀ ਤੋਂ ਇਤਿਹਾਸ ਸੁਣਾਂਗੇ। ਸੋ ਇਹ ਜੀ ਪੁਰਾਤਨ ਖੂਹ ਹੈ, ਬਾਉਲੀ ਹੈ। ਇਹਦਾ ਪਵਿੱਤਰ ਠੰਡਾ ਮਿੱਠਾ ਜਲ ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਔਰ ਇਹ ਬਾਬਾ ਜੀ ਬੈਠੇ ਹਨ ਬਾਹਰ, ਇਹ ਬਾਲਟੀ ਨਾਲ ਜਲ ਸੰਗਤਾਂ ਕੱਢਦੀਆਂ ਹਨ ਔਰ ਜਲ ਛਕਦੀਆਂ ਨੇ ਸੰਗਤਾਂ। ਔਰ ਅੰਦਰ ਹੀ ਗੁਰੂ ਘਰ ਵਿੱਚ ਇਹ ਖੱਬੇ ਪਾਸੇ ਸਰੋਵਰ ਬਣਿਆ ਹੋਇਆ ਹੈ। ਜੋ ਵੀ ਸੰਗਤਾਂ ਗੁਰੂ ਘਰ ਵਿੱਚ ਆਉਂਦੀਆਂ ਨੇ, ਇਸ਼ਨਾਨ ਪਾਣੀ ਕਰਕੇ ਗੁਰੂ ਘਰ ਵਿੱਚ ਨਤਮਸਤਕ ਹੁੰਦੀਆਂ ਨੇ, ਆਪਣੀਆਂ ਮਨੋਕਾਮਨਾ ਲਈ ਗੁਰੂ ਘਰ ਵਿੱਚ ਅਰਦਾਸਾਂ ਬੇਨਤੀਆਂ ਕਰਦੀਆਂ ਹਨ। ਇਹ ਸਾਹਮਣੇ ਜੋ ਹੈ ਤੁਸੀਂ ਵੇਖ ਰਹੇ ਹੋ, ਇਹ ਗੁਰੂ ਘਰ ਹੈ ਜੀ। ਔਰ ਇਸ ਸਥਾਨ ਤੇ ਹੀ ਅੰਦਰ ਚੱਲ ਕੇ ਗੁਰੂ ਤੇਗ ਬਹਾਦਰ ਜੀ ਜਿਸ ਟਾਈਮ ਇੱਥੇ ਆਏ ਸਨ, ਉਹਨਾਂ ਨੇ ਨਿੰਮ ਦੇ ਦਰਖਤ ਦੀ ਦਾਤਣ ਕੀਤੀ ਸੀ ਔਰ ਉਹ ਦਾਤਣ ਤੋਂ ਹੀ ਨਿੰਮ ਦਾ ਪੇੜ ਪੈਦਾ ਹੋ ਗਿਆ ਸੀ। ਔਰ ਜੋ ਪੇੜ ਹੈ ਉਹ ਕਾਫੀ ਪੁਰਾਣਾ ਹੋਣ ਕਰਕੇ ਟੁੱਟ ਵੀ ਗਿਆ ਹੈ, ਜੋ ਕਿ ਇੱਥੇ ਸ਼ੀਸ਼ੇ ਦੇ ਵਿੱਚ ਹੀ ਬਾਹਰ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਔਰ ਤੁਹਾਨੂੰ ਅੰਦਰ ਵੀ ਦਰਸ਼ਨ ਕਰਾਵਾਂਗੇ, ਅੰਦਰ ਵੀ ਗੁਰੂ ਘਰ ਵਿੱਚ ਹੀ ਉਹ ਸ਼ੀਸ਼ੇ ਦੇ ਵਿੱਚ ਰੱਖਿਆ ਹੋਇਆ ਹੈ। ਔਰ ਇਸੇ ਹੀ ਸਥਾਨ ਤੇ ਇੱਕ ਕੜਾ ਵੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਇਸ ਸਥਾਨ ਤੇ ਸੰਗਤਾਂ ਜੋ ਆਉਂਦੀਆਂ ਹਨ, ਆਪਣੇ ਬੱਚਿਆਂ ਦੀਆਂ ਮਨੋਕਾਮਨਾ ਵਾਸਤੇ ਆਉਂਦੀਆਂ ਨੇ। ਉਹ ਬਾਹਰੋਂ ਜੋ ਬਾਹਰ ਗੇਟ ਹੈ, ਉੱਥੇ ਅੰਬ ਦੇ ਬੂਟੇ ਲੈ ਕੇ ਜਾਂ ਅੰਦਰ ਵੀ ਬਾਬਾ ਜੀ ਹਨ ਬੈਠੇ ਹਨ ਇੱਕ ਗੁਰੂ ਘਰ ਦੇ ਗੇਟ ਦੇ ਕੋਲ, ਉੱਥੋਂ ਹੀ ਬੂਟੇ ਲੈ ਕੇ ਤੇ ਗੁਰੂ ਘਰ ਵਿੱਚ ਅਰਦਾਸ ਬੇਨਤੀ ਕਰਵਾ ਕੇ ਬਾਬਾ ਜੀ ਕੋਲੋਂ, ਔਰ ਸਾਈਡ ਤੇ ਜਗ੍ਹਾ ਬਣੀ ਹੋਈ ਹੈ, ਉਸ ਸਥਾਨ ਤੇ ਅੰਬ ਦਾ ਬੂਟਾ ਲਗਾਇਆ ਜਾਂਦਾ ਹੈ। ਸੋ ਇੱਧਰ ਇਹ ਬੋਰਡ ਹੈ ਜੀ, ਇੱਧਰ ਇਤਿਹਾਸ ਲਿਖਿਆ ਹੋਇਆ ਹੈ ਜੋ ਗੁਰੂ ਘਰ ਦਾ, ਗੁਰਦੁਆਰਾ ਗੁਰੂ ਕਾ ਬਾਗ ਦਾ ਇਤਿਹਾਸ ਹੈ ਪੂਰਾ। ਤੁਸੀਂ ਵੀਡੀਓ ਨੂੰ ਸਲੋ ਮੋਸ਼ਨ ਦੇ ਵਿੱਚ ਕਰਕੇ ਇਹ ਪੂਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਸੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰੋਂ ਗੁਰੂ ਘਰ ਦੇ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ ਜੀ। ਸੋ ਸੰਗਤਾਂ ਸਾਡੀਆਂ ਆ ਰਹੀਆਂ ਨੇ ਪਿੱਛੇ ਪਿੱਛੇ, ਜਿਨ੍ਹਾਂ ਨੇ ਕੋਈ ਬੂਟੇ ਖਰੀਦਣੇ ਹਨ ਉਹ ਖਰੀਦ ਕੇ ਗੁਰੂ ਸਾਹਿਬ ਅੱਗੇ ਮੱਥਾ ਟੇਕਣਗੀਆਂ, ਅਰਦਾਸ ਬੇਨਤੀ ਕਰਨਗੀਆਂ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਗੁਰੂ ਕਾ ਬਾਗ ਪਾਤਸ਼ਾਹੀ ਨੌਵੀਂ। ਇਹ ਬਾਬਾ ਜੀ ਹਨ ਜੋ ਸਾਨੂੰ ਇਤਿਹਾਸ ਨਾਲ ਜਾਣੂ ਕਰਾਉਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਂ ਗੁਰੂ ਕਾ ਬਾਗ ਹੈ। ਇੱਕ ਸਮੇਂ ਇਹ ਬਾਗ ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦਾ ਬਾਗ ਹੋਇਆ ਕਰਦਾ ਸੀ। ਇੱਕ ਦਿਨ ਸਾਧੂ ਮਹਾਤਮਾ ਇਸ ਬਾਗ ਦੇ ਵਿੱਚੋਂ ਜਾ ਰਿਹਾ ਸੀ ਤੇ ਮਾਲੀ ਦੇ ਕੋਲੋਂ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਮਨਾ ਕਰ ਦਿੱਤਾ ਤੇ ਸਾਧੂ ਮਹਾਤਮਾ ਨੇ ਸਰਾਪ ਦੇ ਕੇ ਇਸ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਵੀ ਬੂਟਾ ਲਾਇਆ ਕਰੇ, ਸੁੱਕ ਜਾਇਆ ਕਰੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਬਾ ਬਕਾਲੇ ਤੋਂ ਚੱਲਕਰ ਪਰਿਵਾਰ ਸਮੇਤ ਸਿੱਖੀ ਧਰਮ ਦਾ ਪ੍ਰਚਾਰ ਕਰਦੇ ਹੋਏ ਪਟਨੇ ਸ਼ਹਿਰ ਦੇ ਵਿੱਚ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਇਸ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਪਰਿਵਾਰ ਨੂੰ ਪਟਨਾ ਸਾਹਿਬ ਛੱਡ ਕੇ ਆਪ ਸਿੱਖੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਸਾਮ ਚਲੇ ਗਏ। ਕੁਛ ਦਿਨਾਂ ਬਾਅਦ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਸੁਦੀ ਸੱਤਵੀਂ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪ੍ਰਕਾਸ਼ ਪਟਨੇ ਦੇ ਵਿੱਚ ਹੋਇਆ। ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀਆਂ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਗੁਰੂ ਜੀ ਨੂੰ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਹੁਤ ਖੁਸ਼ੀਆਂ ਮਨਾਈਆਂ, ਗਰੀਬਾਂ ਨੂੰ ਦਾਨ ਪੁੰਨ ਕੀਤੇ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਤੋਂ ਪੰਜਾਬ ਅਨੰਦਪੁਰ ਸਾਹਿਬ ਜਾਣ ਲੱਗੇ, ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪੈਂਦਿਆਂ ਹੀ ਬਾਗ ਇਹ ਹਰਾ ਭਰਾ ਹੋ ਗਿਆ, ਜਿਹੜੇ ਸਾਧੂ ਮਹਾਤਮਾ ਨੇ ਸਰਾਪ ਦੇ ਕੇ ਸੁਖਾ ਦਿੱਤਾ ਸੀ।
ਜਿਸ ਦਿਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਆ ਕੇ ਚਰਨ ਪਾਏ ਸਨ, ਵੈਸਾਖ ਸੁਦੀ ਸਤਮੀ ਦਾ ਸ਼ੁਭ ਦਿਹਾੜਾ ਸੀ। ਇਸ ਬਾਗ ਦੇ ਮਾਲੀ ਨੇ ਜਾ ਕੇ ਨਵਾਬ ਨੂੰ ਦੱਸਿਆ ਕਿ ਆਪ ਜੀ ਦਾ ਕਈ ਸਾਲਾਂ ਤੋਂ ਬਾਗ ਸੁੱਕਾ ਹੋਇਆ ਸੀ, ਕੋਈ ਸੰਤ ਮਹਾਂਪੁਰਸ਼ ਆ ਕੇ ਇਸ ਬਾਗ ਦੇ ਵਿੱਚ ਬੈਠੇ ਹਨ, ਉਹਨਾਂ ਦੇ ਆਉਣ ਕਰਕੇ ਇਹ ਬਾਗ ਸਭ ਹਰਾ ਭਰਾ ਹੋ ਗਿਆ। ਇਹ ਗੱਲ ਨਵਾਬ ਨੇ ਸੁਣ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਅੰਮ੍ਰਿਤ ਵੇਲੇ ਆਏ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰ ਰਹੇ ਸਨ। ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ, ਵਿੱਚ ਸਰਬ ਲੋਹ ਦਾ ਕਰਾ ਪਾਇਆ। ਕਰਾ ਪਾ ਕੇ ਬਚਨ ਕੀਤੇ ਨੇ ਕਿ ਜਦੋਂ ਪਿਸ਼ਾਵਰ ਦੂਰ ਦੂਰ ਤੋਂ ਸੰਗਤਾਂ ਆਉਣਗੀਆਂ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੇਗੀ ਤੇ ਵਿੱਚੋਂ ਕਰਾ ਨਿਕਲੇਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਵੀ ਪੂਰੇ ਹੋਏ। ਜਦੋਂ ਦੇਸ਼ ਦਾ ਬਟਵਾਰਾ ਹੋਇਆ, ਪਿਸ਼ਾਵਰ ਤੋਂ ਸੰਗਤਾਂ ਆਈਆਂ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੀ ਤੇ ਵਿੱਚੋਂ ਕੜਾ ਨਿਕਲਿਆ, ਜੋ ਕਿ ਨਗਰ ਕੀਰਤਨ ਨਿਕਲੇ ਨੇ ਗੁਰੂ ਕੇ ਬਾਗ ਤੋਂ, ਉਹ ਨਗਰ ਯਾਤਰਾ ਵਿੱਚ ਲੈ ਗਏ ਨੇ ਦਰਸ਼ਨ ਵਾਸਤੇ ਕੜਾ। ਫਿਰ ਨਗਰ ਕੀਰਤਨ ਜਦੋਂ ਵਾਪਸ ਆਉਣਗੇ, ਫਿਰ ਰੱਖੇ ਜਾਣਗੇ ਦਰਸ਼ਨ ਵਾਸਤੇ। ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਆ ਕੇ ਬੈਠੇ ਸਨ, ਇਮਲੀ ਦਾ ਦਰਖਤ ਸੀ ਬੂਟਾ, ਕੁਝ ਸਮਾਂ ਪਹਿਲਾਂ ਡਿੱਗ ਪਿਆ ਸੀ ਤੇ ਉਹਨਾਂ ਦਾ ਇੱਕ ਡਾਲ ਸਾਹਮਣੇ ਪਈ ਹੈ ਸ਼ੀਸ਼ੇ ਵਿੱਚ, ਆਪ ਜੀ ਦਰਸ਼ਨ ਕਰੋਗੇ ਇਮਲੀ ਦੇ ਬੂਟੇ ਦੀ। ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋਨੇ ਭਰਾ ਚੱਲ ਕਰਕੇ ਆਏ, ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਪੁੱਛਿਆ, ਕਿਸ ਦਾ ਬਾਗ ਹੈ? ਤੇ ਨਵਾਬ ਨੇ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ, ਇਹ ਆਪ ਜੀ ਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਇਸ ਗੁਰੂ ਕੇ ਬਾਗ ਦੇ ਜਿੰਨੇ ਵੀ ਜ਼ਮੀਨ ਹੈ, ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਦਿਓ, ਤਾਂ ਕਿ ਕੱਲ੍ਹ ਨੂੰ ਤੁਹਾਡਾ ਕੋਈ ਔਲਾਦ ਪਰਿਵਾਰ ਦੇ ਵਿੱਚੋਂ ਕੋਈ ਲੜਾਈ ਝਗੜਾ ਨਾ ਕਰੇ। ਨਵਾਬ ਨੇ ਇਸ ਜ਼ਮੀਨ ਦੀ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਕੇ ਇਹ ਜਗ੍ਹਾ ਗੁਰੂ ਜੀ ਨੂੰ ਸੌਂਪ ਦਿੱਤੀ। ਬੇਨਤੀ ਕੀਤੀ, ਮਹਾਰਾਜ ਸਾਡੇ ਬੇਗਮ ਨੂੰ ਕੁਸ਼ਟ ਰੋਗ ਹੈ, ਕੋੜ੍ਹ ਦਾ ਬਿਮਾਰੀ, ਉਹ ਚੱਲ ਫਿਰ ਨਹੀਂ ਸਕਦੀ, ਬੜੇ ਦਿਨਾਂ ਤੋਂ ਬਿਮਾਰ, ਆਪ ਜੀ ਕਿਰਪਾ ਬਖਸ਼ਿਸ਼ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਆਪਣੇ ਬੇਗਮ ਨੂੰ ਇਸ ਬਾਗ ਦੇ ਵਿੱਚ ਲਿਆਓ, ਖੂਹ ਦੇ ਜਲ ਨਾਲ ਇਸ਼ਨਾਨ ਕਰਾਓ, ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਨਵਾਬ ਨੇ ਅੰਮ੍ਰਿਤ ਵੇਲੇ ਬੇਗਮ ਨੂੰ ਲੈ ਕੇ ਇਸ ਬਾਗ ਦੇ ਵਿੱਚ ਆਏ, ਖੂਹ ਦੇ ਜਲ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਦਿਆਂ ਸਾਰਾ ਦੁੱਖ ਕਲੇਸ਼ ਬਿਮਾਰੀ, ਕੁਸ਼ਟ ਰੋਗ, ਕੋੜ੍ਹ ਦਾ ਬਿਮਾਰੀ ਸਾਰੇ ਦੂਰ ਹੋ ਗਏ। ਉਹ ਚੱਲ ਕਰਕੇ ਆਈ, ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਸ਼ੁਕਰਾਨਾ ਕੀਤਾ।
ਮਹਾਰਾਜ ਜੀ, ਆਪ ਜੀ ਦੀ ਬਹੁਤ ਕਿਰਪਾ ਹੋਈ, ਸਾਡੇ ਘਰ ਕੋਈ ਪੁੱਤਰ ਨਹੀਂ ਹੈ, ਕੋਈ ਔਲਾਦ ਨਹੀਂ, ਆਪ ਜੀ ਕਿਰਪਾ ਬਖਸ਼ਿਸ਼ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਖੂਹ ਨੂੰ ਵਰ ਦਿੱਤੇ ਨੇ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਸਰਧਾ ਪ੍ਰੇਮ ਦੇ ਨਾਲ ਇੱਥੇ ਆ ਕੇ ਸੱਤਵੀਂ ਵਾਲੇ ਦਿਨ ਇਸ਼ਨਾਨ ਕਰਿਆ ਕਰੇਗਾ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਜਿਹੜੇ ਬਾਰਾਂ ਸੱਤਵੀਂ ਆ ਕੇ ਇੱਥੇ ਇਸ਼ਨਾਨ ਕਰਦੇ ਹਨ, ਉਹਨਾਂ ਦੇ ਘਰ ਪੁੱਤਰ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਤੇ ਨਾਮ ਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ। ਸਾਰਿਆਂ ਦਾ ਮਨੋਕਾਮਨਾਵਾਂ ਸੁਖਨਾ ਪੂਰੀ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਦੇ ਵਿੱਚ ਸਾਢੇ ਚਾਰ ਸਾਲ ਦੇ ਹੋ ਗਏ ਹਨ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਪਟਨੇ ਦੇ ਸਾਰੇ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਇਸੇ ਬਾਗ ਦੇ ਵਿੱਚ ਲਿਆਏ ਸਨ। ਪਿਤਾ ਪੁੱਤਰ ਦਾ ਪਹਿਲੀ ਮਿਲਾਪ ਇਸੇ ਬਾਗ ਦੇ ਵਿੱਚ ਇਸੇ ਸਥਾਨ ਤੇ ਹੋਇਆ ਸੀ। ਉਹਨਾਂ ਦਾ ਯਾਦਗਾਰ ਨਿਸ਼ਾਨੀ ਇਹ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ। ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ। ਮਨੋਕਾਮਨਾਵਾਂ ਪੂਰਨ ਹੋਣ ਤੋਂ ਬਾਅਦ ਕੋਈ ਆ ਕੇ ਇੱਥੇ ਅਖੰਡ ਪਾਠ ਕਰਾਉਂਦੇ ਨੇ, ਕੋਈ ਗੁਰੂ ਕੇ ਲੰਗਰ ਕਰਾਉਂਦੇ, ਕੋਈ ਬੂਟੇ ਲਗਾ ਕੇ ਜਾਂਦੇ ਨੇ। ਜੋ ਸਰਦਾ ਹੁੰਦੀ ਆ ਕੇ ਸ਼ੁਕਰਾਨਾ ਕਰਦੇ ਨੇ, ਜੋ ਸਰਦਾ ਹੁੰਦੀ ਗੁਰੂ ਘਰ ਦੀ ਆ ਕੇ ਸੇਵਾ ਕਰਕੇ ਜਾਂਦੇ ਨੇ। ਇਹ ਇੱਥੋਂ ਦਾ ਇਤਿਹਾਸ ਹੈ। ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਸੰਗਤਾਂ
ਇਹ ਹੈ ਜੀ ਜੋ ਬਾਗ ਸਾਈਡ ਤੇ ਬਣਿਆ ਹੋਇਆ ਹੈ ਗੁਰੂ ਘਰ ਦੇ ਨਾਲ ਹੀ। ਇਸ ਸਥਾਨ ਤੇ ਸੰਗਤਾਂ ਵੱਲੋਂ ਬੂਟੇ ਲਗਾਏ ਜਾਂਦੇ ਨੇ। ਸੋ ਇਹ ਕਾਫੀ ਬੂਟੇ ਜੋ ਪਹਿਲਾਂ ਲੱਗੇ ਹੋਏ ਨੇ, ਵੱਡੇ ਵੀ ਹੋ ਗਏ ਨੇ। ਹਰਿਆ ਭਰਿਆ ਪੂਰਾ ਬਾਗ ਪਿਆ ਹੈ ਗੁਰੂ ਘਰ ਦਾ, ਇਹ ਜੋ ਤੁਸੀਂ ਸਾਹਮਣੇ ਵੇਖ ਰਹੇ ਹੋ। ਔਰ ਇੱਧਰ ਬਾਹਰ ਜੋ ਬਾਬਾ ਜੀ ਬੈਠੇ ਹਨ ਬੂਟੇ ਲੈ ਕੇ, ਇੱਥੋਂ ਵੀ ਸੰਗਤਾਂ ਬੂਟੇ ਲੈ ਸਕਦੀਆਂ ਨੇ। ਇੱਧਰ ਗੁਰੂ ਘਰ ਵੱਲੋਂ ਬਾਹਰ ਨਵਾਂ ਲੰਗਰ ਹਾਲ ਤਿਆਰ ਕੀਤਾ ਗਿਆ ਹੈ। ਸੋ ਇਹਦਾ ਕੰਮ ਅਜੇ ਜਾਰੀ ਹੈ। ਸੋ ਇੱਥੇ ਬੁਲਾਓ ਫਤਿਹ ਜੀ, ਕਰਦੇ ਹਾਂ ਵਲੋਗ ਨੂੰ ਅਸੀਂ ਸਮਾਪਤ। ਫਿਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।